ਹਾਂਜੀ ਕਿਸਾਨ ਵੀਰੋ, ਕਈ ਆਪਣੇ ਭਰਾਵਾਂ ਦੇ ਮੈਸੇਜ ਵੀ ਆਏ, ਫੋਨ ਆਇਆ ਵੀ ਕਈ ਥਾਵਾਂ 'ਤੇ ਪਾਣੀ ਭਰ ਕੇ ਲੱਗ ਗਿਆ ਜਾਂ ਡਬਲ ਲੱਗ ਗਿਆ ਪਾਣੀ ਅਤੇ ਕਣਕ ਉੱਥੇ ਦਬ ਗਈ ਤਾਂ ਜਾਂ ਪੀਲੀ ਜਿਹੀ ਹੋ ਗਈ। ਅਤੇ ਪਰ ਕਿਸਾਨ ਵੀਰੋ, ਕੋਈ ਬਾਹਲਾ ਖਰਚਾ ਕਰਨ ਦੀ ਜ਼ਰੂਰਤ ਨਹੀਂ। ਤੁਸੀਂ ਆਹ ਅੱਧਾ ਕਿੱਲੋ ਵੀਟ ਸਪੈਸ਼ਲ ਅਤੇ 300 350 ml litre 3 ਕਿੱਲਿਆਂ 'ਚ ਆਹ ਗੇਨ ਲਿਕੁਇਡ ਸਲਫਰ ਹੈ, ਇਹ 55.16%। ਤੁਸੀਂ ਐਂ ਦੇਖ ਲਿਓ, ਕਣਕ ਤਾਂ ਹਰੀ ਭਰੀ ਹੋਊਗੀ, ਪਲੱਸ ਗਾਂਹ ਜਾ ਕੇ ਵੀ ਇਹਦਾ ਮਤਲਬ ਲਾ ਲਓ ਬੱਲੀ ਪੂਰੀ ਵਧੀਆ ਮੋਟੀ, ਦਾਣੇ ਤੰਦਰੁਸਤ ਵਧੀਆ ਬਣੂਗੀ। ਅਤੇ ਨਾਲ 2 ਕਿੱਲੋ ਕਿੱਲੇ ਦੀ ਯੂਰੀਆ ਗੱਟਿਆਂ ਵਾਲੀ ਪਾਣੀ ਪਾਣੀ ਹੈ, ਨੈਨੋ ਨਹੀਂ ਪਾਣੀ, ਇਹ ਧਿਆਨ ਰੱਖੋ, ਨੈਨੋ ਯੂਰੀਆ ਨਹੀਂ ਪਾਣੀ, ਲਿਕੁਇਡ 2 ਕਿੱਲੋ ਗੱਟਿਆਂ ਵਾਲੀ ਯੂਰੀਆ ਪਾਣੀ ਹੈ। ਇਹ ਕਿਸਾਨ ਵੀਰ ਕਈ ਪੁੱਛਦੇ ਆ ਵੀ ਨੈਨੋ ਪਈ ਆ ਪਾ ਲਈਏ, ਪਰ ਆਪਾਂ ਗਾਂਹ ਦੇਖਾਂਗੇ 5234 ਜਾਂ 13045 ਕੀਤਾ, ਉਹਦੇ ਵਿੱਚ ਪਾਵਾਂਗੇ। ਘੱਟ ਪੱਤਿਆਂ 'ਤੇ ਨੈਨੋ ਯੂਰੀਆ ਨਹੀਂ ਕੰਮ ਕਰਦੀ, ਇਸ ਕਰਕੇ ਕੋਈ ਬਾਹਲਾ ਖਰਚਾ ਨਾ ਕਰਿਓ, ਆਹ ਤੁਸੀਂ ਕਰਿਓ ਸਾਰਾ 200-250 ਕਿੱਲੇ ਦਾ ਖਰਚਾ ਹੈ ਅਤੇ ਐਕਸੀਲੈਂਟ ਰਿਜ਼ਲਟ ਹੈ। ਇੱਕ ਕਿੱਲੇ 'ਤੇ ਮੇਰੇ ਆਖੇ ਆਹ ਕਰਕੇ ਦੇਖ ਲਿਓ ਵਿਸ਼ਵਾਸ ਨਾਲ ਅਤੇ ਤੁਸੀਂ ਰਿਜ਼ਲਟ ਦੇਖਿਓ, ਤੁਸੀਂ ਕਹੋਗੇ ਇਸ ਸਾਲ ਹੀ ਕਰਿਆ ਕਰਾਂਗੇ ਇਹ ਹਰੇਕ ਫਸਲ 'ਤੇ।